ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਗੋਪਾਲ ਤੇਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਗੋਪਾਲ ਤੇਰੀ।
ਸਤਿਗੁਰੂ ਸਾਹਿਬ ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਫਰਮਾਉਂਦੇ ਹਨ, ਹੇ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ,
ਚਰਨ ਸਰਨ ਗੋਪਾਲ ਤੇਰੀ।
ਹੇ ਪ੍ਰਿਥਵੀ ਦੇ ਪਾਲਕ ਪਰਮੇਸ਼ਰ, ਆਪਦੇ ਚਰਨਾਂ ਦੀ ਸ਼ਰਨ ਲਈ ਹੈ।
ਮੋਹ ਮਾਨ ਧੋਹ ਭਰਮ,
ਹੇ ਸੱਚੇ ਪਾਤਸ਼ਾਹ, ਜਿਹੜਾ ਮੋਹ ਹੈ ਸਰੀਰਾਂ ਦਾ ਅਤੇ ਮਾਣ ਹੈ ਜਿਹੜਾ ਗੁਣਾਂ ਦਾ ਪੁਰਖ ਦੇ ਅੰਦਰ, ਜਿਹੜੀ ਕਿਸੇ ਉੱਤੇ ਤਾਈਂ ਧੋਖੇਬਾਜ਼ੀ ਕਰਨੀ ਹੈ, ਛਲ ਕਰਨਾ ਹੈ, ਧੋਹ ਅਤੇ ਭਰਮ ਪਿਆ ਰਹਿਣਾ ਹੈ ਜਿਹੜਾ ਸਰੂਪ ਦਾ।
ਭਰਮ ਰਾਖ ਲੀਜੈ ਕਾਟ ਬੇੜੀ।
ਸਾਡੀ ਮਾਤਾ ਮਮਤਾ ਦੀ ਹੰਗਤਾ ਦੀ ਬੇੜੀ ਕੱਟ ਕੇ ਇਹਨਾਂ ਤੋਂ ਰੱਖਿਆ ਕਰ ਲਓ ਜੀ, ਕਿਰਪਾ ਕਰੋ ਆਪ।
ਰਹਾਉ ਬੂਡਤ ਸੰਸਾਰ ਸਾਗਰ,
ਇਹ ਜਿਹੜਾ ਸਾਰਾ ਸੰਸਾਰ ਹੈ, ਇਹ ਸਮੁੰਦਰ ਦੀ ਨਿਆਈ ਹੈ, ਵਿਸ਼ੇ ਰੂਪ ਜਲ ਹੈ, ਇਹਦੇ ਵਿੱਚ ਜੀਵ ਡੁੱਬ ਰਹੇ, ਗੋਤੇ ਖਾ ਰਹੇ ਹਨ।
ਉਧਰੇ ਹਰ ਸਿਮਰ ਰਤਨਾਗਰ।
ਹਰੀ ਹੇ ਰਤਨਾਂ ਦੀ ਆਗਰ ਖਾਣੀ ਪਰਮੇਸ਼ਰ, ਜਿਨ੍ਹਾਂ ਨੇ ਆਪਦਾ Simran ਕੀਤਾ ਹੈ ਉਹ ਉਧਰ ਗਏ ਹਨ, ਬਚ ਗਏ ਹਨ।
ਸੀਤਲਾ ਹਰ ਨਾਮ ਤੇਰਾ,
ਹੇ ਸੱਚੇ ਪਾਤਸ਼ਾਹ, ਸੀਤਲਤਾ ਠੰਡ ਪਾਉਣ ਵਾਲਾ ਪਰਮੇਸ਼ਰ ਤੇਰਾ ਨਾਮ ਹੀ ਹੈ।
ਪੂਰਨੋ ਠਾਕੁਰ ਪ੍ਰਭ ਮੇਰਾ।
ਹੇ ਮੇਰੇ ਪ੍ਰਭੂ, ਸਾਰਿਆਂ ਥਾਂ 'ਚ ਪੂਰਨ ਵਿਆਪਕ ਹੈ ਤੂੰ, ਸਾਰਿਆਂ ਦੇ ਪੇਟਾਂ ਨੂੰ ਪੂਰਨ ਕਰਨ ਵਾਲਾ ਹੈ, ਠਾਕੁਰ ਸੁਆਮੀ ਹੈ ਮੇਰੇ ਪ੍ਰਭੂ ਜੀ।
ਦੀਨ ਦਰਦ ਨਿਵਾਰ ਤਾਰਨ,
ਹੇ ਸੱਚੇ ਪਾਤਸ਼ਾਹ ਜੀ, ਸਰਬ ਕੇ ਮਾਲਕ ਹੋ ਤੁਸੀਂ, ਉਤਪਤੀ ਪਾਲਣਾ ਲੈਤਾ ਕਰਨ ਵਾਲੇ ਮੇਰੇ ਸੁਆਮੀ ਹੋ।
ਦੀਨ ਦਰਦ ਨਿਵਾਰ ਤਾਰਨ।
ਹੇ ਮਹਾਰਾਜ, ਗਰੀਬਾਂ ਦੇ ਦਰਦਾਂ ਨੂੰ ਮੇਟਣ ਵਾਲਾ ਹੈ ਤੂੰ, ਸੰਸਾਰ ਤੋਂ ਤਾਰਨ ਵਾਲਾ ਹੈ।
ਹਰ ਕਿਰਪਾ ਨਿਧ ਪਤਿਤ ਉਧਾਰਨ।
ਹੇ ਹਰੀ ਅਕਾਲ ਪੁਰਖ ਕਿਰਪਾ ਦਾ ਸਮੁੰਦਰ ਹੈ, ਪਾਪੀਆਂ ਦਾ ਉਧਾਰ ਕਰਨ ਵਾਲਾ ਹੈ।
ਕੋਟ ਜਨਮ ਦੂਖ ਕਰ ਪਾਇਓ,
ਹੇ ਗਰੀਬ ਨਵਾਜ, ਕਰੋੜਾਂ ਜਨਮਾਂ ਵਿੱਚ ਕਰਮਾਂ ਕੀਤਿਆਂ ਅਨੁਸਾਰ ਦੁੱਖਾਂ ਨੂੰ ਪਾਉਣਾ ਕੀਤਾ ਹੈ।
ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ।
ਜਿਨ੍ਹਾਂ ਨੂੰ ਹੇ ਸਤਿਗੁਰੂ ਨਾਨਕ ਦੇਵ ਜੀ ਆਪ ਗੁਰੂ ਸਾਹਿਬ ਕਹਿੰਦੇ ਨਾਮ ਦ੍ਰਿੜ ਕਰਾਇਆ ਹੈ, ਉਹ ਸੁਖੀ ਹਨ। ਜਿਨ੍ਹਾਂ ਦੇ ਅੰਦਰ ਨਾਮ ਦ੍ਰਿੜ ਨਹੀਂ ਹੋਇਆ, ਉਹ ਤਾਂ ਦੁੱਖ ਵਿੱਚ ਹੀ ਗਰਸੇ ਹੋਏ ਹਨ ਸਾਰੇ।
ਕਾਨੜਾ ਮਹੱਲਾ ਪੰਜਵਾ। ਧਨ ਉਹ ਪ੍ਰੀਤ ਚਰਨ ਸੰਗ ਲਾਗੀ,
ਧੰਨ ਉਹਨਾਂ ਪਿਆਰਿਆਂ ਦੀ ਪ੍ਰੀਤੀ ਹੈ ਜਿਨ੍ਹਾਂ ਦੀ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦੇ ਨਾਲ ਜੁੜੀ ਹੋਈ ਹੈ।
ਕੋਟ ਜਾਪ ਤਾਪ ਸੁਖ ਪਾਏ।
ਉਹਨਾਂ ਨੂੰ ਕਰੋੜਾਂ ਦੇਵਤਿਆਂ ਦੇ ਮੰਤਰਾਂ ਦਾ ਜਿਹੜਾ ਜਾਪ ਕਰਨਾ ਸੀ, ਕੋਈ ਸਰੀਰ ਕਰਕੇ ਤਪ ਕਰਨੇ ਸੀ, ਵਰਤ ਰੱਖਣੇ, ਧੂਣੀਆਂ ਤਾਉਣੀਆਂ, ਜਲ ਧਾਰਾ ਕਰਨੀ, ਇਹਨਾਂ ਕਰਕੇ ਜਿਹੜਾ ਫਲ ਮਿਲਣਾ ਸੀ, ਉਦੋਂ ਵੀ 1000 ਗੁਣਾ ਸੁੱਖ ਪਾ ਲਿਆ ਉਹਨਾਂ ਨੇ। ਸਾਰੇ ਕਰੋੜਾਂ ਜਪ ਕਰ ਲਏ, ਸਾਰੇ ਤਪ ਕਰ ਲਏ, ਆਤਮਾਨੰਦ ਸੁਖ ਨੂੰ ਪਾ ਲਿਆ।
ਆਏ ਮੇ ਆਏ ਮਿਲੇ ਪੂਰਨ ਵੱਡ ਭਾਗੀ।
ਵੱਡਿਆਂ ਭਾਗਾਂ ਵਾਲੇ ਪੂਰਨ ਪਰਮੇਸ਼ਰ ਦੇ ਨਾਲ ਆ ਮਿਲੇ ਹਨ ਇਸ ਮਨੁੱਖਾ ਜਨਮ ਵਿੱਚ।
ਰਹਾਉ ਮੋਹਿ ਅਨਾਥ ਦਾਸ ਜਨ ਤੇਰਾ।
ਹੇ ਸੱਚੇ ਪਾਤਸ਼ਾਹ, ਮੈਂ ਤਾਂ ਅਨਾਥ ਗਰੀਬ ਹਾਂ, ਆਪ ਦਾ ਦਾਸ ਹਾਂ, ਆਪਦੇ ਜਨਾਂ ਪਿਆਰਿਆਂ ਦੀ ਸੰਗਤ ਵਿੱਚ ਮਿਲ ਕਰਕੇ ਤੇਰੇ ਸੇਵਕ ਹਾਂ।
ਅਵਰ ਓਟ ਸਗਲੀ ਮੋਹਿ ਤਿਆਗੀ।
ਅਸੀਂ ਮਹਾਰਾਜ ਹੋਰ ਕਿਸੇ ਦੀ ਜਿਹੜੀ ਓਟ ਟੇਕ ਲੈਣੀ ਸੀ ਉਹ ਸਾਰੀ ਛੱਡ ਦਿੱਤੀ ਹੈ।
ਹੋਰ ਭਰਮ ਕਾਟੇ ਪ੍ਰਭ ਸਿਮਰਤ।
ਹੇ ਮਹਾਰਾਜ, ਅਸੀਂ ਭੋਲੇ ਜੇ ਸੀ, ਆਪਦਾ Simran ਦੇ ਕੇ ਸਾਡੇ ਭਰਮ ਮੇਟ ਦਿੱਤੇ ਹੈ, ਭੋਰ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ ਅਤੇ ਭਰਮ ਕੱਢ ਦਿੱਤੇ ਹੈ। ਸੱਚੇ ਪਾਤਸ਼ਾਹ, ਭੋਰਾ ਕੁ Simran ਦੇ ਕੇ ਭਰਮ ਦੀ ਨਿਵਰਤੀ ਕਰ ਦਿੱਤੀ ਹੈ।
ਗਿਆਨ ਅੰਜਨ ਮਿਲ ਸੋਵਤ ਜਾਗੀ।
ਸਾਡੇ ਅੰਦਰ ਗਿਆਨ ਰੂਪੀ ਸੁਰਮਾ ਮਨਬੁੱਧ ਰੂਪੀ ਨੇਤਰਾਂ 'ਚ ਪਾ ਦਿੱਤਾ ਹੈ। ਇਸ ਕਰਕੇ
ਮਿਲ ਗਿਆਨ ਅੰਜਨ ਮਿਲ ਸੋਵਤ ਜਾਗੀ।
ਜਦੋਂ ਗਿਆਨ ਦਾ ਅੰਜਨ ਸੁਰਮਾ ਗੁਰੂ ਸਾਹਿਬ ਆਪਦੇ ਨਾਲ ਮਿਲਣੇ ਕਰਕੇ ਪ੍ਰਾਪਤ ਹੋਇਆ, ਸੁੱਤੀ ਪਈ ਜਿਹੜੀ ਬਿਰਤੀ ਸੀ ਵਿਦਿਆ ਦੀ ਨੀਂਦ 'ਚ, ਇਹ ਗਿਆਨ ਅਵਸਥਾ 'ਚ ਜਾਗ ਪਈ ਹੈ।
ਤੂੰ ਅਥਾਹ ਅਤ ਵੱਡੋ ਸੁਆਮੀ।
ਹੇ ਮਹਾਰਾਜ, ਤੂੰ ਬੇਥਾਹ ਹੈ, ਹੱਥ ਨਹੀਂ ਤੇਰੀ ਗੁਣਾਂ ਦੀ ਪਾਈ ਜਾ ਸਕਦੀ, ਵੱਡਿਆਂ ਤੋਂ ਵੱਡਾ ਹੈ ਸਰਬ ਕੇ ਮਾਲਕ।
ਕਿਰਪਾ ਸਿੰਧ ਪੂਰਨ ਰਤਨਾਗੀ।
ਹੇ ਕਿਰਪਾ ਦੇ ਸਮੁੰਦਰ, ਹੇ ਪੂਰਨ ਪਰਮੇਸ਼ਰ, ਹੇ ਰਤਨਾਂ ਦੀ ਆਗਰ ਖਾਣੀ,
ਨਾਨਕ ਜਾਚਕ ਹਰ ਹਰ ਨਾਮ ਮੰਗੈ।
ਅਸੀਂ ਮਹਾਰਾਜ ਆਪਦੇ ਜਾਚਕ ਬਣ ਕੇ ਸਤਿਗੁਰੂ ਜੀ ਆਪਾਂ ਨੂੰ ਜਾਚ ਦੱਸਦੇ ਹੈ। ਹੇ ਹਰ ਹਰ ਪਰਮੇਸ਼ਰ, ਆਪਦੇ ਨਾਮ ਨੂੰ ਮੰਗਦੇ ਹਾਂ।
ਮਸਤਕ ਆਨ ਧਰਿਓ ਪ੍ਰਭ ਪਾਗੀ।
ਹੇ ਪ੍ਰਭੂ, ਆਪਦੇ ਚਰਨਾਂ 'ਚ ਆਪਣਾ ਮੱਥਾ ਲਿਆ ਕੇ ਰੱਖਿਆ ਹੈ। ਹੇ ਪ੍ਰਭੂ, ਤੇਰੇ ਚਰਨਾਂ 'ਚ ਬਿਰਤੀ ਸਾਡੀ ਪਾਗੀ ਰੰਗੀ ਗਈ ਹੈ, ਰੱਬ ਗਈ ਹੈ।
ਕਾਨੜਾ ਮਹੱਲਾ ਪੰਜਵਾ। ਕੁਚਲ ਕਠੋਰ ਕਪਟ ਕਾਮੀ।
ਹੇ ਅੰਤਰਜਾਮੀ ਗਰੀਬ ਨਵਾਜ ਜੀ, ਸਰੀਰ ਕਰਕੇ ਔਗਣਾਂ ਦੇ ਇੰਨੇ ਭਰੇ ਹੋਏ ਹਾਂ, ਕੁਚਲ ਖੋਟੀਆਂ ਚਾਲਾਂ ਵਿੱਚ ਚੱਲਣ ਵਾਲੇ ਸਰੀਰ ਕਰਕੇ ਕੁਚੀਲ ਅਪਵਿੱਤਰ ਰਹਿੰਦੇ ਹਾਂ, ਅਪਵਿੱਤਰ ਬਦਚਲਣੀਆਂ ਵਾਲੇ ਕੰਮ ਕਰਦੇ ਹਾਂ। ਬਾਣੀ ਕਰਕੇ ਮਹਾਰਾਜ ਕਠੋਰ ਬਚਨ ਬੋਲਦੇ ਹੈ, ਕਦੇ ਮਿੱਠਾ ਬੋਲਣ ਦੀ ਜਾਚ ਹੀ ਨਹੀਂ। ਬੋਲੇ ਕੌੜਾ ਜੇਬਾ ਕੀ ਫੂੜ, ਸਦਾ ਭੁੱਖੀ ਪ੍ਰੈ ਜਾਣੇ ਦੂਰ। ਸਰੀਰ ਕਰਕੇ ਕੁਚੀਲ ਅਪਵਿੱਤਰ ਹਾਂ ਸੱਚੇ ਪਾਤਸ਼ਾਹ, ਕੁਚਲ ਖੋਟੇ ਬਦਚਲਣ ਕੰਮ ਕਰਦੇ ਹਾਂ ਅਤੇ ਬਾਣੀ ਕਰਕੇ ਕਠੋਰ ਬੋਲਦੇ ਹਾਂ ਤੇ ਕਪਟ ਦਿਲ ਦੇ ਵਿੱਚ ਮਨ 'ਚ ਕਪਟ ਛਲ ਰੱਖਿਆ ਹੋਇਆ, ਤੇਰੇ ਨਾਲ ਵੀ ਅਸੀਂ ਛਲ ਕਰਨਾ ਚਾਹੁੰਦੇ ਹਾਂ। ਤੇ ਅੰਦਰ ਵਿਸ਼ੇ ਕਾਮਨਾ ਆਦਿਕ ਸ਼ਬਦ ਸਪਰਸ਼ ਰੂਪ ਰਸਗੰਧ ਜਿਹੜੇ ਵਿਸ਼ੇ ਹੈ, ਇਹਨਾਂ ਕਰਕੇ ਅਸੀਂ ਕਾਮੀ ਕਾਮ ਦੇ ਅਧੀਨ ਹੋ ਰਹੇ ਹਾਂ।
ਜਿਉ ਜਾਣਹਿ ਤਿਉ ਤਾਰ ਸੁਆਮੀ।
ਹੇ ਸੁਆਮੀ ਸਰਬ ਕੇ ਮਾਲਕ, ਜਿਵੇਂ ਜਾਣਦੇ ਹੋ ਅਸੀਂ ਮਹਾਰਾਜ ਔਗਣਾਂ ਦੇ ਭਰੇ ਹੋਏ ਹਾਂ। ਜੇ ਤਾਂ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਜਿਵੇਂ ਜਾਣਦੇ ਹੋ ਸਾਨੂੰ ਤਾਰ ਲੋ ਹੇ ਮਾਲਕ।
ਰਹਾਉ ਤੂੰ ਸਮਰੱਥ ਸਰਨ ਜੋਗ ਤੂੰ।
ਹੇ ਮਹਾਰਾਜ, ਤੂੰ ਸਰਬ ਕਲਾ ਸਮਰੱਥ ਹੈ, ਤੂੰ ਸ਼ਰਨ ਆਇਆਂ ਨੂੰ ਰੱਖਣ ਦੇ ਯੋਗ ਲਾਇਕ ਹੈ, ਆਪ ਦੇ ਸਰੂਪ ਵਿੱਚ ਚਿੱਤ ਦੀ ਬਿਰਤੀ ਨੂੰ ਜੋੜਨ ਵਾਲਾ, ਯੋਗ ਦੇਣ ਵਾਲਾ ਹੈ।
ਰਖ ਹੈ ਆਪਣੀ ਕਲ ਧਾਰ।
ਹੇ ਮਹਾਰਾਜ, ਤੂੰ ਰੱਖਿਆ ਕਰ ਲੈਂਦਾ ਆਪਣੀ ਕਲਾ ਸ਼ਕਤੀ ਧਾਰ ਕਰਕੇ, ਆਪ ਸੱਚੇ ਪਾਤਸ਼ਾਹ ਨਾਮ ਦੀ ਕਲਾ ਬਖਸ਼ ਕੇ ਸਾਡੀ ਰੱਖਿਆ ਕਰੋ।
ਜਾਪ ਤਾਪ ਨੇਮ ਸੁਚ ਸੰਜਮ।
ਹਜੂਰ ਜਿਹੜਾ ਦੇਵਤਿਆਂ ਦੇ ਕਿਸੇ ਦਾ ਮੰਤਰ ਸਿਵ ਸਿਵ ਕਰਤੇ ਜੋ ਨਰ ਧਿਆਵਾ ਬਰਦ ਚਰੇ ਡੌਰੂ ਟਮਕਾਵਾ। ਜਿਹੜਾ ਜਾਪ ਕਰਨਾ ਕਿਸੇ ਦੇ ਦੇਵਤਿਆਂ ਦੇ ਮੰਤਰ ਦਾ, ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚੀਨਤ ਨਹੀਂ ਪਿਵ। ਹੇ ਨਿਰੰਕਾਰ ਤੈਨੂੰ ਨਹੀਂ ਜਾਣਦੇ, ਸ਼ਿਵ ਜੀ ਨੂੰ ਸਦਾ ਸ਼ਿਵ ਜੀ ਸਦਾ ਜੀਵਨ ਰੂਪ ਸਮਝੀ ਬੈਠੇ ਹਨ। ਇਉਂ ਜਾਪ ਕਰਨੇ ਜਿਹੜੇ ਕਿਸੇ ਦੇਵਤਿਆਂ ਦੇ ਮੰਤਰ।
ਤਾਪ
ਤਪ ਕਰਨਾ ਸਰੀਰ ਕਰਕੇ ਕੋਈ ਤਪੱਸਿਆ ਆਦਿ ਕਰਨੀ, ਕੋਈ ਯਮ ਨੇਮ ਆਦਿਕ ਸਾਧਨ ਯੋਗ ਦੇ ਕਰਨੇ।
ਨੇਮ ਸੁਚ ਸੰਜਮ।
ਨੇਮ ਕਰ ਲੈਣਾ ਵੀ ਮੈਂ ਜੁੱਤੀ ਨਹੀਂ ਪਾਉਣੀ, ਝੱਗਾ ਨਹੀਂ ਪਾਉਣਾ, ਪੱਗ ਨਹੀਂ ਬੰਨ੍ਹਣੀ, ਇਉਂ ਨੇਮ ਕਰ ਲੈਣੇ।
ਸੁਚ ਸੰਜਮ
ਅਤੇ ਸੁਚਮ ਤਾਈ ਉੱਤੋਂ ਰੱਖਣੀ ਸਰੀਰ ਕਰਕੇ, ਤੇ ਸੰਜਮ ਇੰਦਰੀਆਂ ਦਾ ਦਮਨ ਕਰਕੇ ਰੱਖਣਾ ਵਿਖਾਵੇ ਦਾ।
ਨਾਹੀ ਇਨ ਵਿਧੇ ਛੁਟਕਾਰ।
ਹੇ ਮਹਾਰਾਜ, ਇਹਨਾਂ ਵਿਧੀਆਂ ਕਰਕੇ ਹੰਕਾਰ ਹੀ ਵੱਧਦਾ ਹੈ, ਜੀਵ ਦਾ ਛੁਟਕਾਰਾ ਨਹੀਂ ਹੁੰਦਾ, ਮੁਕਤ ਨਹੀਂ ਹੋ ਸਕਦੇ।
ਗਰਤ ਘੋਰ ਅੰਧ ਤੇ ਕਾਢੋ।
ਹੇ ਸੱਚੇ ਪਾਤਸ਼ਾਹ, ਗਰਤ ਘੋਰ, ਇਹ ਘੋਰ ਜੋ ਅਗਿਆਨ ਹੈ ਭਿਆਨਕ, ਉਹਦਾ ਇਹ ਗਰਤ ਟੋਆ ਖਾਤਾ ਹੈ ਬਣਾਇਆ ਹੋਇਆ ਸੰਸਾਰ। ਇਹ ਸੰਸਾਰ ਰੂਪੀ ਗਰਤ ਖੁੱਭਣ ਵਿੱਚੋਂ, ਜਿੱਲਣ ਵਿੱਚੋਂ ਸੱਚੇ ਪਾਤਸ਼ਾਹ ਇਹਦੇ 'ਚ ਗਲ ਰਹੇ ਹੈ, ਸਾਰੇ ਸਰੀਰ ਖੁੱਭ ਰਹੇ ਹੈ। ਭਿਆਨਕ ਤੋਂ ਕੱਢ ਲਓ ਕਿਰਪਾ ਕਰਕੇ, ਨਰਕ ਰੂਪੀ ਟੋਏ ਤੋਂ, ਮਾਤਾ ਦੇ ਗਰਭ ਰੂਪੀ ਟੋਏ ਤੋਂ, ਵਿਸ਼ਿਆਂ ਦੀ ਜਿੱਲਣ ਵਿੱਚੋਂ ਕੱਢ ਲਓ ਕਿਰਪਾ ਕਰਕੇ, ਭਿਆਨਕ ਚੋਂ।
ਪ੍ਰਭ ਨਾਨਕ ਨਦਰ ਨਿਹਾਰ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ ਸਮਰੱਥ, ਨਜ਼ਰ ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਨਿਹਾਲ ਕਰ ਦਿਓ, ਸਾਨੂੰ ਦੇਖਣਾ ਕਰੋ ਕਿਰਪਾ ਦ੍ਰਿਸ਼ਟੀ ਨਾਲ।
ਕਾਨੜਾ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨਾਰਾਇਣ ਨਰਪਤ ਨਮਸਕਾਰ।
ਸਤਿਗੁਰੂ ਮਹਾਰਾਜ ਸਾਹਿਬ ਦਾ ਸਰੂਪ ਦਾ ਵਰਣਨ ਕਰਦੇ ਹਨ ਮਹਾਰਾਜ ਸਾਹਿਬ ਗੁਰੂ ਅਰਜਨ ਦੇਵ ਜੀ। ਕਾਨੜੇ ਰਾਗ ਵਿੱਚ ਚੌਥੇ ਘਰ ਸੁਰਤਾਰ ਚ ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਨਾਰਾਇਣ ਨਰਪਤ ਨਮਸਕਾਰ।
ਹੇ ਭਾਈ, ਨਹੀਂ ਹੈ ਜਿਹਦੇ ਚ ਅਵਿਦਿਆ ਰੂਪੀ ਰਾਤ। ਨਾਰਾਇਣ ਜੋ ਨਰਾਂ ਦੇ ਅੰਦਰ ਆਇਣ ਘਰ ਰੂਪ ਹੈ, ਅਧਿਸ਼ਟਾਨ ਸਰੂਪ ਹੈ, ਜੋ ਨਿਯੰਤਾ ਹੈ ਅਤੇ ਸਾਰਿਆਂ ਦਾ ਆਇਣ ਘਰ ਰੂਪ ਹੈ। ਨਾ ਆਰ ਆਇਣ ਨਹੀਂ ਕਾਮ ਕ੍ਰੋਧ ਆਦਿਕਾਂ ਦਾ ਘਰ ਜਿਸ ਵਿੱਚ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ, ਜਿਨ ਸਾਰਿਆਂ ਨਰਾਂ ਦਾ ਐਣ ਘਰ ਬਣਾਇਆ ਹੋਇਆ ਹੈ। ਜੋ ਨਾਰ ਪਾਣੀ 'ਚ ਪੰਜਾਂ ਤੱਤਾਂ ਦਾ ਆਧਾਰ ਰੂਪ ਹੈ, ਨਾਰਾਇਣ ਹੈ ਉਹ, ਅਤੇ ਸਾਰਿਆਂ ਨਰਾਂ ਦਾ ਪਤੀ ਹੈ ਪਰਮੇਸ਼ਰ।
ਨਰਪਤ ਨਮਸਕਾਰੈ।
ਉਸ ਨੂੰ ਬੰਦਨਾ ਕਰੀਏ ਹੱਥ ਜੋੜ ਕੇ, ਧੰਨ ਅਕਾਲ ਪੁਰਖ ਵਾਹਿਗੁਰੂ।
ਐਸੇ ਗੁਰ ਕਉ ਬਲ ਬਲ ਜਾਈਐ।
ਉਸ ਅਕਾਲ ਪੁਰਖ ਦਾ ਸਰੂਪ ਗੁਰੂ ਨਾਨਕ ਹੈ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਐਸੇ ਸਤਿਗੁਰੂ ਨਾਨਕ ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਆਕਾਰ ਅਛਲ ਪੂਰਨ ਅਬਿਨਾਸੀ, ਹਰਖਵੰਤ ਅਨੰਤ ਰੂਪ ਨਿਰਮਲ ਬੇਗਾਸੀ। ਗੁਣ ਗਾਵੈ ਬੇਅੰਤ ਅੰਤਿਕ ਤਿਲ ਨਹੀਂ ਪਾਸੀ। ਜਾਂ ਕੋ ਹੋ ਕਿਰਪਾਲ ਸੋ ਜਨ ਪ੍ਰਭ ਤੁਮੇ ਮਲਾਸੀ। ਜੇ ਕਿਰਪਾਲ ਹੋਇਓ ਗੋਬਿੰਦ ਸਰਬ ਸੂ ਤਿਨਹੂ ਪਾਏ। ਹਰ ਗੁਰੂ ਨਾਨਕ ਜਿਨ ਪਰਸਿਓ ਤੇ ਬਹੁੜ ਫਿਰ ਜੋਨ ਨਾ ਆਏ।
ਐਸੇ ਗੁਰ ਕਉ ਬਲ ਬਲ ਜਾਈਐ।
ਅਹੇ ਜਿਹੇ ਜੋ ਸਤਿਗੁਰੂ ਪਰਮੇਸ਼ਰ ਦਾ ਰੂਪ ਹਨ, ਗੁਰ ਪਰਮੇਸ਼ਰ ਏਕ ਹੈ, ਬ੍ਰਹਮ ਸੁਰਤਰੀ ਬ੍ਰਹਮ ਨੇਸ਼ਟੀ ਜੋ ਸਤਿਗੁਰੂ ਜੀ ਬ੍ਰਹਮ ਦਾ ਆਪ ਕਮਾ ਅਵਰਾਂ ਉਪਦੇਸ਼ ਦੇਣ ਵਾਲੇ ਹਨ। ਜੋ ਬਲਿਹਾਰ ਬਲਿਹਾਰ ਮਨ ਬਾਣੀ ਸਿਰ ਕਰਕੇ ਕੁਰਬਾਨ ਜਾਈਏ, ਆਪਣਾ ਆਪ ਵਾਰੀਏ।
ਆਪ ਮੁਕਤ ਮੋਹਿ ਤਾਰੈ।
ਜੋ ਗੁਰੂ ਸਾਹਿਬ ਜੀ ਆਪ ਮੁਕਤ ਹਨ ਤੇ ਸਾਡੇ ਤਾਈਂ ਮੋਹ ਆਦਿਕ ਇਹ ਅਗਿਆਨ ਤੋਂ ਤਾਰਨ ਵਾਲੇ ਹਨ, ਜਲ ਤੋਂ ਮੋਹ ਮੇਰੇ ਤਾਈਂ ਤਾਰਨ ਵਾਲੇ ਹਨ। ਜਿਹੜਾ ਜੋ ਡੁਬੰਦੋ ਆਪ ਸੋ ਤਰਾਏ ਕਿਨਖੇ, ਜਿਹੜਾ ਆਪ ਦੁਨੀਆ ਸਮੁੰਦਰ 'ਚ ਡੁੱਬ ਰਿਹਾ ਉਹ ਕਿਸੇ ਨੂੰ ਕੀ ਤਾਰ ਸਕਦਾ ਹੈ। ਤਾਰੇਂਦਰੋ ਵੀ ਤਾਰ ਨਾਨਕ ਪਿਰਸਿਓ ਰਤਿਆ। ਇਸ ਪ੍ਰਕਾਰ ਆਪ ਮੁਕਤ ਹਨ ਗੁਰੂ ਮਹਾਰਾਜ ਸਾਹਿਬ ਸਾਨੂੰ ਤਾਰਨ ਵਾਲੇ ਹਨ। ਇਹੋ ਜਿਹੇ ਸਤਿਗੁਰੂ ਨਾਨਕ Guru_Gobind_Singh ਸਾਹਿਬ ਤੋਂ ਸੈਂਕੜੇ ਜਿਨ੍ਹਾਂ ਨੂੰ ਸਰਬੰਸ ਵਾਰ ਕੇ ਮੁਲਕ ਦੀ ਰੱਖਿਆ ਕੀਤੀ ਹੈ, ਸਭ ਕੁਝ ਸਿੱਖਾਂ ਨੂੰ ਲੱਖਾਂ ਨੂੰ ਵਾਰ ਕੇ ਮੁਲਕ ਦੀ ਰੱਖਿਆ ਕੀਤੀ ਹੈ, ਫਿਰ ਇਵਜ ਦੀ ਇੱਛਾ ਨਹੀਂ ਕਦੇ ਕੀਤੀ। ਐਡੇ ਉਪਕਾਰੀ ਸਤਿਗੁਰੂ ਸੱਚੇ ਪਾਤਸ਼ਾਹ ਆਪ ਮੁਕਤ ਹਨ, ਸਾਡੇ ਤਾਈਂ ਤਾਰਨ ਵਾਲੇ ਹਨ। ਉਹਨਾਂ ਤੋਂ ਬਲਿਹਾਰ ਕੁਰਬਾਨ ਜਾਈਏ ਵਾਰ-ਵਾਰ।
ਰਹਾਉ। ਕਵਨ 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 ਗੁਣ ਕਹੀਐ।
ਹੇ ਮਹਾਰਾਜ, ਕਿਹੜੇ ਗੁਣ ਭੂਤਕਾਲ ਵਿੱਚ, ਕਿਹੜੇ ਗੁਣ ਮਹਾਰਾਜ ਵਰਤਮਾਨ ਕਾਲ ਵਿੱਚ, ਕਿਹੜੇ ਗੁਣ ਤੇਰੇ ਭਵਿੱਖਤ ਕਾਲ 'ਚ ਦੱਸੀਏ।
ਅੰਤ ਨਹੀਂ ਕਛ ਪਾਰੈ।
ਕਵਨ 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 ਗੁਣ ਕਹੀਏ, ਮੈਂ ਕੌਣ ਹਾਂ ਸੱਚੇ ਪਾਤਸ਼ਾਹ, ਤੇਰੇ ਕਿਹੜੇ ਕਿਹੜੇ ਗੁਣਾਂ ਦੇ ਤਾਈਂ ਕਵੀ ਲੋਕ ਬਿਆਸ ਆਦਿਕ ਵਾਲਮੀਕ ਆਦਿਕ ਆਦਿ ਕਵੀ ਹੋਏ ਐ, ਉਹ ਕੌਣ ਹਨ ਜਿਹੜੇ ਤੇਰੇ ਗੁਣਾਂ ਨੂੰ ਕਹਿ ਸਕਣ? ਫੇਰ ਵੀ ਤੂੰ ਬੇਅੰਤ ਹੈ। ਬਿਆਸ ਆਦਿਕਾਂ ਨੇ 18 ਪੁਰਾਣ ਰਚੇ ਐ, ਫੇਰ ਵੀ ਆਪਦੇ ਇਕੱਠ ਗੁਣਾਂ ਦਾ ਪਾਰਾਵਾਰ ਨਹੀਂ ਪਾ ਸਕੇ, ਫੇਰ ਵੀ ਬੇਅੰਤ ਬੇਅੰਤ ਕਹਿੰਦੇ ਐ। ਅਸੀਂ ਮਹਾਰਾਜ ਕੌਣ ਹਾਂ, ਕਿਹੜਿਆਂ ਕਵੀਆਂ ਵਿੱਚੋਂ ਹਾਂ ਤੇ ਕੌਣ ਹੈ ਕਥਨ ਕਰਨ ਵਾਲੇ ਗਿਣਤੀ ਵਿੱਚ? ਆਪਦੇ ਕਿਹੜੇ ਕਿਹੜੇ ਗੁਣ ਸੱਚੇ ਪਾਤਸ਼ਾਹ ਰਸਨਾ ਕਰਕੇ ਗਾਈਏ, ਬੇਅੰਤ ਗੁਣ ਹਨ, ਇੱਕ ਗੁਣ ਦੀ ਆਪਦੇ ਦੀ ਕੀਮਤ ਨਹੀਂ ਪਾਈ ਜਾਂਦੀ।
ਅੰਤ ਨਹੀਂ ਕਿਛ ਪਾਰੈ।
ਆਪਦੇ ਗੁਣਾਂ ਦਾ ਸੱਚੇ ਹੇ ਮਹਾਰਾਜ, ਆਪਦੇ ਗੁਣਾਂ ਦਾ ਕਛ ਥੋੜੇ ਮਾਤਰ ਵੀ ਅੰਤ ਪਾਰਾਵਾਰ ਨਹੀਂ ਪਾਇਆ ਜਾਂਦਾ, ਬੇਅੰਤ ਗੁਣ ਹਨ ਹੇ ਪਰਮੇਸ਼ਰ।
ਅੰਤ ਨਹੀਂ ਕਛ ਪਾਰੈ। ਲਾਖ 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 ਕਈ ਕੂਰੈ।
ਲੱਖਾਂ ਹੀ ਪਿੱਛੇ ਕਈ ਕਰੋੜਾਂ, ਲੱਖਾਂ ਹੀ ਹੁਣ ਕਈ ਕਰੋੜਾਂ, ਲੱਖਾਂ ਹੀ ਅੱਗੇ ਨੂੰ ਕਈ ਕਰੋੜਾਂ ਹੋਣਗੇ।
ਕੋ ਹੈ ਐਸ
ਆਹ ਥੋੜ੍ਹਾ ਜਿਹਾ ਬੀਬੀ ਜੀ ਬੱਚੇ ਨੂੰ ਜਰਾ ਬਾਹਰ ਜਾਣ ਦਾ ਬਣਾ ਲਓ ਤੇ ਥੋੜ੍ਹੇ ਜਿਹੇ 10 ਕੁ ਮਿੰਟ ਹੀ ਹੋਰ ਕਰਨੀ ਹੈ, ਫਿਰ Kirtan ਦਾ ਸਮਾਂ ਹੈ। ਹਾਂਜੀ,
ਕੋ ਹੈ ਐਸੋ ਵਿਚਾਰੈ।
ਕੌਣ ਹੈ ਐਸਾ ਜਿਹੜਾ ਵਿਚਾਰ ਕਰੇ, ਨਿਰਣਾ ਕਰੇ? ਕੋਈ ਵੀ ਵਿਚਾਰ ਕਰਨ ਵਾਲਾ ਨਹੀਂ ਪੁਰਖ, ਸਭ ਥੱਕ ਜਾਂਦੇ ਹਨ, ਮਹਾਰਾਜ ਦਾ ਨਿਰਣਾ ਨਹੀਂ ਕਰ ਸਕਦਾ ਕੋਈ, ਐਸਾ ਬੇਅੰਤ ਹੈ ਪਰਮੇਸ਼ਰ।
ਬਿਸਮ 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 ਹੀ ਭਈ ਹੈ।
ਇਸ ਫੇਰ ਪੜ੍ਹੋ ਤੱਕ।
ਲਾਖ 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 ਕਈ ਕੋਰੈ।
ਹੇ ਸੱਚੇ ਪਾਤਸ਼ਾਹ, ਤੇਰੇ ਲੱਖ ਲੱਖ ਸਰੂਪ ਨੂੰ ਕਹੋ ਕਬੀਰ ਜੀ ਕਿਰਪਾ ਧਾਰੇ ਦੇ ਸੱਚਾ ਨਿਸ਼ਾਨਾ। ਤੇ ਲੱਖ ਸਰੂਪ ਨੂੰ ਲਖਣ ਵਾਸਤੇ ਲੱਖਾਂ ਹੀ ਸੱਚੇ ਪਾਤਸ਼ਾਹ ਯਤਨ ਕਰਦੇ ਹਨ, ਤੇ ਲੱਖਾਂ ਹੀ ਕਈ ਕਰੋੜਾਂ ਲੱਖ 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 ਸਰੂਪ ਨੂੰ ਲਖਣ ਵਾਸਤੇ ਲੱਖਾਂ ਹੀ ਯਤਨ ਕਰਦੇ ਹੈ, ਕਈ ਕਰੋੜਾਂ ਹੀ ਸਾਧਨ ਕਰਦੇ ਹਨ।
ਕੋ ਹੈ ਐਸੋ ਵਿਚਾਰੈ।
ਕਰੋੜਾਂ ਜਨਮ ਧਾਰ ਧਾਰ ਕੇ ਲੱਖਾਂ ਹੀ ਪੁਰਖ ਤੇਰੇ ਸੱਚੇ ਪਾਤਸ਼ਾਹ ਲਖਣਾ ਚਾਹੁੰਦੇ ਹਨ ਸਰੂਪ ਨੂੰ, ਲੱਖ ਸਰੂਪ ਨੂੰ, ਪਰ ਕੌਣ ਹੈ ਜਿਹਾ ਜਿਹੜਾ ਸ਼ਕਤੀ ਬਿਰਤੀ ਕਰਕੇ ਤੇਰੇ ਸਰੂਪ ਨੂੰ ਵਿਚਾਰ ਸਕੇ? ਆਪਦਾ ਸਰੂਪ ਵਿਚਾਰਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਬਿਸਮ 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 ਹੀ ਭਈ ਹੈ।
ਹੇ ਮਹਾਰਾਜ, ਬਸਮਾਦ ਹੋ ਗਈ ਹੈ ਬਿਰਤੀ, ਬਸਮਾਦ ਹੋ ਗਈ ਹੈ ਬਿਰਤੀ, ਨਿਜਮ ਨਾਲ ਕਹਿ ਰਹੇ ਆ ਤਿੰਨ ਵਾਰੀ ਬਸਮਾਦ ਹੋ ਗਈ ਹੈ।
ਲਾਲ ਗੁਲਾਲ ਰੰਗਾਰੈ।
ਹੇ ਸੱਚੇ ਪਾਤਸ਼ਾਹ ਲਾਲ ਪਿਆਰਿਆ, ਹੇ ਗੁਲਾਲ ਪੁਸ਼ਦੀ ਨੇ ਚੂਚ ਹੋਏ ਗਾੜੇ ਪ੍ਰੇਮ ਦੇ ਰੰਗ ਵਾਲਿਆ ਅਤੇ ਰੰਗਾਰਾ ਆਪਦੇ ਰੰਗ ਦਾ ਆਰਾ ਘਰ ਹੈ ਤੂੰ ਸੱਚੇ ਪਾਤਸ਼ਾਹ। ਬਿਸਮ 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 ਹੀ ਪਈ ਹੈ। ਹੇ ਬਸਮਾਦ ਰੂਪ ਪਰਮੇਸ਼ਰ, ਆਪਦੇ ਬਸਮਾਦ ਰੂਪ ਨੂੰ ਜਾਣ ਕੇ ਚਿੱਤ ਦੀ ਬਿਰਤੀ ਬਸਮਾਦ ਤੋਂ ਬਸਮਾਦ ਹੋ ਗਈ ਹੈ। ਅਥਵਾ ਵਿਸ਼ੇ ਨੇ ਜਿਹੜੇ ਮਨ ਦੇ, ਇਹ ਜਦੋਂ ਬਿਸਮ ਰੁਕ ਗਏ ਉਸ ਵੇਲੇ ਬਸਮਾਦ ਰੂਪ ਚਿੱਤ ਦੀ ਬਿਰਤੀ ਹੋ ਗਈ ਹੈ।
ਕਹੋ ਨਾਨਕ ਸੰਤਨ ਰਸ ਲਾਲ ਗੁਲਾਲ ਰੰਗਾਰੈ।
ਕੀ ਕਰਦਾ ਹੈ? ਹੇ ਲਾਲ ਪਿਆਰੇ, ਗੁਲਾਲ ਪੋਸਤ ਦੇ ਫੁੱਲ ਦੀ ਨਿਆਈ ਧੰਧਿਆਈ ਵਾਲਾ ਫੁੱਲ ਹੁੰਦਾ ਪੋਸਤ ਦਾ, ਤੇ ਚੂਚੂਹਾ ਸੋਹਣਾ ਰੰਗ ਹੁੰਦਾ ਹੈ। ਇਸੇ ਪ੍ਰਕਾਰ ਹੇ ਲਾਲ ਪਿਆਰੇ, ਹੇ ਗੁਲਾਲ ਪੋਸਤ ਦੇ ਫੁੱਲ ਦੀ ਨਿਆਈ ਪ੍ਰੇਮ ਦੀ ਧੰਧਿਆਈ ਦੇਣ ਵਾਲੇ ਰੰਗਾਰੇ ਆਨੰਦ ਤੋਂ ਆਪ ਨੂੰ ਵੇਖ ਕੇ ਪ੍ਰਸੰਨ ਹੋ ਗਈ ਬਿਰਤੀ। ਲਾਲ ਸਰਵਣ ਕਰਕੇ ਅਤੇ ਗੁਲਾਲ ਮੰਨਣ ਕਰਕੇ ਰੰਗਾਰੇ ਨਿਧਿਆਸਨ ਕਰਕੇ ਅਤਿਅੰਤ ਸੱਚੇ ਪਾਤਸ਼ਾਹ ਅਚਰਜ ਹੋ ਗਈ ਬਿਰਤੀ। ਲਾਲ ਗੁਲਾਲ ਰੰਗਾਰਾ, ਲਾਲ ਦੁਨੀਆ ਦੇ ਪਦਾਰਥਾਂ ਦੀ ਜਿਹੜੀ ਲਾਲਸਾ ਸੀ ਇਹਨਾਂ ਵੱਲੋਂ, ਤੇ ਗੁਲਾਲ ਸਵਰਗ ਆਦਿਕਾਂ ਦੇ ਪਦਾਰਥਾਂ ਦੀ ਜੋ ਇੰਦਰੀਆਂ ਜੋ ਵੇਦ ਸ਼ਾਸਤਰਾਂ ਦੁਆਰਾ ਸੁਣੀ ਹੈ ਲਾਲਸਾ ਕੇ ਸਵਰਗ ਦੇ ਦਿਵ ਭੋਗ ਹਨ, ਅਤੇ ਰੰਗਾਰਾ ਆਨੰਦ ਬ੍ਰਹਮ ਲੋਕ ਦੇ ਬੜੇ ਸੁੱਖ ਹਨ, ਉਹਨਾਂ ਸਾਰਿਆਂ ਸੁੱਖਾਂ ਵੱਲੋਂ ਸਾਡੀ ਹੇ ਅਚਰਜ ਰੂਪ ਲਾਲ ਪਿਆਰੇ ਆ, ਗੁਲਾਲ ਚੂਚ ਹੈ ਰੰਗਾਰੇ ਆਨੰਦੀ ਸਰੂਪ, ਆਪਦੇ ਸਰੂਪ ਨੂੰ ਵੇਖ ਕੇ ਅਚਰਜ ਤੋਂ ਅਚਰਜ ਬਿਰਤੀ ਹੋ ਗਈ ਹੈ।
ਕਹੋ ਨਾਨਕ ਸੰਤਨ ਰਸ ਆਈ ਹੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੋ ਤੇਰੇ ਸੰਤ ਭਗਤ ਹਨ ਉਹਨਾਂ ਨੂੰ ਇਹ ਰਸ ਸੱਚੇ ਪਾਤਸ਼ਾਹ ਆਈ ਹੈ, ਆ ਕੇ ਪ੍ਰਾਪਤ ਹੋਇਆ, ਰਸ ਦੀ ਪ੍ਰਾਪਤੀ ਹੋਈ ਹੈ।
ਜਿਉ ਚਾਖ ਗੂੰਗਾ ਮੁਸਕਾਰੈ।
ਜਿਸ ਪ੍ਰਕਾਰ ਚੱਖ ਕਰਕੇ ਗੁੰਗੇ ਨੂੰ ਮਠਿਆਈ ਦੇਈਏ ਉਹ ਮੁਸਕਰਾਉਂਦਾ ਹੈ, ਚਿਹਰੇ ਦੀ ਜਿਹੜੀ ਖੜਾਵਟ ਹੈ ਉਹ ਤੋਂ ਪ੍ਰਤੀਤ ਹੁੰਦੀ ਕਿ ਇਹਨੂੰ ਬਹੁਤ ਮਠਿਆਈ ਦਾ ਸਵਾਦ ਆਇਆ ਹੈ, ਜ਼ਬਾਨ ਨਾਲ ਉਹ ਦੱਸ ਨਹੀਂ ਸਕਦਾ। ਐਵੇਂ ਮਹਾਂਪੁਰਖਾਂ ਦੀ ਜਿਹੜੀ ਬੇਫਿਕਰੀ ਹੈ, ਕਾਮ ਕ੍ਰੋਧ ਤ੍ਰਿਸ਼ਨਾ ਆਦਿਕਾਂ ਦੀ ਨਿਵਰਤੀ ਹੈ, ਸਹਿਜੇ ਸ਼ਾਂਤੀ ਹੈ ਅਤੇ ਹੰਗਤਾ ਤੋਂ ਰਹਿਤ ਹੈ, ਨਿਮਰਤਾ ਹੈ ਚਿੱਤ ਦੇ ਅੰਦਰ, ਕਦੇ ਆਪਾ ਭਾਵ ਨਹੀਂ ਫੁਰਦਾ। ਇਹ ਗੁੰਗੇ ਦੀ ਨਿਆਈ, ਇਹ ਗੁਣ ਜਿਹੜੇ ਉਹਨਾਂ 'ਚ ਮੁਸਕਰਾਹਟ ਦੇ ਆ ਨਾ, ਆਨੰਦ ਦੇ, ਸਹਿਜੇ ਆਨੰਦ ਬਣੇ ਰਹਿੰਦੇ ਹੈ। ਬਸਤਾ ਟੂਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰੋ ਧਿਆਨ ਪਰਮਿੰਨਾ, ਮਿਥ ਨ ਇਟ ਨ ਰੂਪਹੀਨ ਕੇ ਸਾਕ ਨ ਸਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਇਹੀ ਜੀ ਮਸਤੀ ਹੈ ਜਿਹੜੀ, ਉਸ ਮਸਤੀ ਨੂੰ ਵੇਖ ਗੁੰਗੇ ਦੀ ਮਠਿਆਈ ਦੀ ਨਿਆਈ ਹੈ, ਉਸ ਨੂੰ ਵੇਖ ਕਰਕੇ ਜਿਵੇਂ ਗੁੰਗਾ ਚੱਖ ਕਰਕੇ ਮੁਸਕਰਾਹਟ ਕਰਦਾ, ਉਹ ਦੱਸ ਨਹੀਂ ਸਕਦੇ ਉਹ ਕਹਿ ਆਨੰਦ ਹੈ।
ਜਿਉ ਚਾਖ ਗੂੰਗਾ ਮੁਸਕਾਰੈ।
ਉਹਨਾਂ ਦੀ ਜਿਹੜੀ ਬੇਫਿਕਰੀ ਹੈ ਤੇ ਹੰਗਤਾ ਤੋਂ ਰਹਿਤਪੁਣਾ ਹੈ ਤੇ ਨਿਰਵਿਕਾਰਪੁਣਾ ਹੈ, ਇਹ ਪਰ ਸੰਵੇਦ ਲੱਖਣਾ ਕਰਕੇ ਜਾਣੇ ਜਾਂਦੇ ਹੈ। ਸਵੈ ਅਨੁਭਵ ਜੋ ਸੋਇ ਸੰਵੇਦ ਹੈ ਉਹਨਾਂ ਦੇ ਜਾਣਨੇ ਯੋਗ ਉਹ ਨਹੀਂ ਕਹੀ ਜਾ ਸਕਦੀ ਅਵਸਥਾ।